ਵਾਲੀ ਹੈ। ਤੁਸੀਂ
ਤੇ ਐਂਬੂਲੈਂਸ ਨਹੀਂ ਮੰਗਾਈ?
ਤੇ ਪੁਲਿਸ ਆਇਆ ਸੀਗਾ ਜੀ, ਉਹਨਾਂ ਨੂੰ ਕਿਹਾ ਐਂਬੂਲੈਂਸ ਮੰਗਾਓ, ਉਹਨਾਂ ਨੇ ਜਵਾਬ ਦਿੱਤਾ ਜੀ, ਕਹਿੰਦਾ ਰੇਹੜੀ ਤੇ ਲੈ ਕੇ ਜਾਓ।
ਤੇ ਐਂਬੂਲੈਂਸ ਹੀ ਮੰਗਾ ਲੈਂਦੇ ਯਾਰ, ਐਂਬੂਲੈਂਸ ਹੀ ਮੰਗਾ ਲੈਂਦੇ।
ਨਹੀਂ।
ਐਂਬੂਲੈਂਸ ਕਾ ਬੁਲਾ ਲਓ ਜੀ, ਉਹ ਕਹਿੰਦਾ ਕੋਈ ਰਿਕਸ਼ੇ ਲੈ ਜਾਓ।
पुलिस वाले क्या कहते हैं, रिक्शे पे ले जाओ। आपने पुलिस को कहा था एंबुलेंस बुलाओ?
बोला था, मगर अब बोलता नहीं आएगा, ले जाओ फिर जी।
ਘਰੇ ਨਾ ਜਾਂਦਾ ਸੀਗਾ ਜੀ, ਪੰਜ ਜਵਾਕ ਆ, ਘਰੇ ਨਹੀਂ ਜਾਂਦਾ ਸੀਗਾ ਜੀ। ਇਹ ਦਾਰੂ ਪੀ ਕੇ ਇੱਧਰ ਵੀ ਉੱਧਰ ਹੀ ਪੈ ਜਾਂਦਾ ਸੀਗਾ ਜੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਰੇਹੜੀ ਤੇ ਲੱਦ ਕੇ ਲਿਜਾਂਦਾ ਜਾ ਰਿਹਾ ਇਹ ਦਿਨੇਸ਼ ਬਿੰਦ ਬਿਹਾਰ ਨਾਲ ਸੰਬੰਧਿਤ ਆ ਤੇ ਅੰਤਿਮ ਸਮੇਂ ਵੀ ਇਸ ਨੂੰ ਐਂਬੂਲੈਂਸ ਨਸੀਬ ਨਹੀਂ ਹੋਈ। ਹਾਲਾਂਕਿ Faridkot ਦੇ ਵਿੱਚ ਪੰਜਾਹ ਦੇ ਕਰੀਬ ਐਂਬੂਲੈਂਸਾਂ ਜਿਹੜੀਆਂ ਲੱਗੀਆਂ ਹੋਈਆਂ ਮਰੀਜ਼ਾਂ ਨੂੰ ਢੋਣ, ਪਰ ਲੱਗਦਾ ਕਿ ਇਹਨਾਂ ਸਾਰਿਆਂ ਵਿੱਚੋਂ ਸੇਵਾ ਦੀ ਭਾਵਨਾ ਖਤਮ ਹੋ ਚੁੱਕੀ ਆ। ਤੇ ਜਿਹੜੇ ਧੱਕਾ ਲਾ ਰਹੇ ਬੱਚੇ ਆ, ਇਹ ਇਸ ਮ੍ਰਿਤਕ ਦੇ ਬੱਚੇ ਆ ਜਿਹੜੇ ਇਸ ਰੇਹੜੀ ਨੂੰ ਧੱਕ ਕੇ ਹੁਣ ਮੈਡੀਕਲ ਹਸਪਤਾਲ ਦੇ ਵਿੱਚ ਲਿਜਾ ਰਹੇ ਆ। ਦਿਨੇਸ਼ ਬਿੰਦ ਦੇ ਪਰਿਵਾਰ ਵਾਲਿਆਂ ਨੇ ਦੱਸਿਆ ਕਿ ਉਹ ਬਿਹਾਰ ਦਾ ਰਹਿਣ ਵਾਲਾ, ਇਸ ਵੇਲੇ ਜੋਤਰਾਮ ਕਲੋਨੀ 'ਚ ਰਹਿੰਦਾ ਸੀ ਤੇ ਪਿਛਲੇ ਕਾਫੀ ਸਾਲਾਂ ਤੋਂ ਲਗਾਤਾਰ ਸ਼ਰਾਬ ਪੀ ਰਿਹਾ ਸੀ, ਸ਼ਰਾਬ ਪੀਂਦਾ ਰਹਿੰਦਾ ਸੀ ਤੇ ਬੀਤੀ ਰਾਤ ਜ਼ਿਆਦਾ ਸ਼ਰਾਬ ਪੀਣ ਕਰਕੇ ਉਸ ਦੀ ਮੌਤ ਹੋ ਗਈ। ਤੇ ਮੌਤ ਰੇਲਵੇ ਪੁਲਿਸ ਦੇ ਘੇਰੇ ਵਿੱਚ ਹੋਈ ਹੋਣ ਕਰਕੇ, ਰੇਲਵੇ ਪੁਲਿਸ ਦੇ ਹੱਦ ਵਿੱਚ ਹੋਈ ਹੋਣ ਕਰਕੇ ਕਾਰਵਾਈ ਲਈ ਰੇਲਵੇ ਪੁਲਿਸ ਪਹੁੰਚੀ ਤੇ ਫਿਰ ਰੇਲਵੇ ਪੁਲਿਸ ਨੇ ਐਂਬੂਲੈਂਸ ਬੁਲਾਉਣ ਦੀ ਬਜਾਏ ਉਸ ਨੂੰ ਰੇਹੜੇ ਤੇ ਲਦਾਇਆ ਤੇ ਫਿਰ ਮੈਡੀਕਲ ਹਸਪਤਾਲ ਪਹੁੰਚਾਇਆ, ਜਿੱਥੇ ਕੱਲ੍ਹ ਨੂੰ ਦਿਨੇਸ਼ ਬਿੰਦ ਦਾ ਪੋਸਟਮਾਰਟਮ ਹੋਏਗਾ। ਇਸ ਸਾਰੇ ਘਟਨਾਕ੍ਰਮ ਤੇ ਜਦੋਂ ਰੇਲਵੇ ਪੁਲਿਸ ਦੇ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਲਾਸ਼ ਨੂੰ ਪਈ ਨੂੰ ਕਾਫੀ ਅਰਸਾ ਹੋ ਚੁੱਕਿਆ ਸੀ, ਵਾਰਸ ਵੀ ਨਹੀਂ ਸੀ ਆ ਰਹੇ ਤੇ ਐਂਬੂਲੈਂਸ ਨੂੰ ਬੁਲਾਉਂਦੇ ਤਾਂ ਹੋਰ ਇੱਕ ਘੰਟਾ ਲੇਟ ਹੋ ਜਾਣਾ ਸੀ, ਲਾਸ਼ ਦੇ ਖਰਾਬ ਹੋਣ ਦਾ ਖਦਸ਼ਾ ਸੀ, ਇਸ ਲਈ ਉਸ ਨੂੰ ਇਸ ਰੇਹੜੇ ਤੇ ਹੀ ਲਿਜਾਣਾ ਅਸੀਂ ਬਿਹਤਰ ਸਮਝਿਆ।
ਚੱਲ ਹੋਰ।
ਤੇ ਐਂਬੂਲੈਂਸ ਹੀ ਮੰਗਾ ਲੈਂਦੇ ਯਾਰ, ਐਂਬੂਲੈਂਸ ਹੀ ਮੰਗਾ ਲੈਂਦੇ।
ਗੌਤਮ ਹੈ ਜੀ।
ਪਤਾ ਕੀ ਹੋਇਆ?
ਇਹਨਾਂ ਨੇ ਜੀ ਦਾ- ਇਹ ਕੰਮ ਕਰਕੇ ਨਾ ਜੀ ਦਾਰੂ ਰੋ ਡੇਲੀ ਪੀ ਲੈਂਦਾ ਸੀਗਾ।
ਹਾਂ।
ਕੰਮ ਕਰਨ 'ਚ ਮਿਹਨਤੀ ਸੀਗਾ ਜੀ, ਇਹ ਨਹੀਂ ਕਿ ਨਹੀਂ ਕੰਮ ਕਰਦਾ ਸੀ, ਕੰਮ ਕਰਦਾ ਸੀ ਫੁੱਲ, ਲੇਕਿਨ ਦਾਰੂ ਫੁੱਲ ਪੀਂਦਾ ਸੀਗਾ ਜੀ।
ਹਾਂ। ਅੱਛਾ।
ਘਰੇ ਨਾ ਜਾਂਦਾ ਸੀਗਾ ਜੀ, ਪੰਜ ਜਵਾਕ ਆ, ਘਰੇ ਨਹੀਂ ਜਾਂਦਾ ਸੀਗਾ ਜੀ।
ਹਾਂ।
ਇਹ ਦਾਰੂ ਪੀ ਕੇ ਇੱਧਰ ਵੀ ਉੱਧਰ ਹੀ ਪੈ ਜਾਂਦਾ ਸੀਗਾ ਜੀ।
ਅੱਜ ਕਿਵੇਂ ਹੋ ਗਿਆ?
ਅੱਜ ਦਾਰੂ ਜ਼ਿਆਦਾ ਪੀਤਾ ਜੀ, ਬਸ ਡੈਡ ਹੋ ਗਿਆ ਜੀ।
ਤੇ ਐਂਬੂਲੈਂਸ ਨਹੀਂ ਮੰਗਾਈ?
ਤੇ ਪੁਲਿਸ ਆਇਆ ਸੀਗਾ ਜੀ, ਉਹਨਾਂ ਨੂੰ ਕਿਹਾ ਐਂਬੂਲੈਂਸ ਮੰਗਾਓ, ਉਹਨਾਂ ਨੇ ਜਵਾਬ ਦਿੱਤਾ ਜੀ, ਕਹਿੰਦਾ ਇਹ ਰੇਹੜੀ ਤੇ ਲੈ ਕੇ ਜਾਓ।
ਇਹ ਮੇਰਾ ਜੀਜਾ ਇਹ दारू दारू ਪੀਂਦਾ ਹੈ जीजा।
अच्छा।
हाँ जी।
कहाँ के रहने वाले हो?
बिहार के रहने वाला जी।
किस जगह के रहने वाले हो?
बिहार के रहने वाला है, यहाँ पर रहता है, जोतरा मस्ती में रहता है जी।
कितना टाइम होगा दारू पीते हुए?
ये दारू बहुत शुरू से पी रहा है जी, बीस पच्चीस साल हो गए दारू पी रहा है।
ते बच्चे बच्चे हैं, परिवार है?
बच्चे पांच पांच बच्चे हैं जी।
कहाँ पे रहते हैं?
और जोतरा मस्ती रहते हैं जी।
क्या रिक्शे पर लेके जा रहे हो, एंबुलेंस नहीं बुलाई पुलिस ने? एंबुलेंस नहीं बुलाई क्या?
एंबुलेंस क्या बुला लो जी, वो कहना कोई रिक्शे ले जाओ।
पुलिस वाले क्या कहते हैं, रिक्शे पर ले जाओ? यहाँ पे पुलिस को कहा था एंबुलेंस बुलाओ?
बोला था मगर अब बोलता नहीं आएगा, ले जाओ फिर।
ਤੇ ਪੁਲਿਸ।
एंबुलेंस नहीं मंगाई?